ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਬਾਬਾ ਅਟੱਲ ਰਾਏ ਜੀ ਜੋ ਵੀ ਛੋਟੀ ਉਮਰ ਵਿੱਚ ਮੂੰਹੋਂ ਕਹਿ ਦਿੰਦੇ ਸੀਗੇ, ਉਹ ਪੂਰਾ ਹੋ ਜਾਂਦਾ ਸੀ। ਤੇ ਇੱਕ ਦਿਨ ਉਹ ਆਪਣੇ ਸਾਥੀਆਂ ਨਾਲ ਖਿੱਦੋ ਖੁੰਡੀ ਖੇਡ ਰਹੇ ਸੀਗੇ ਤੇ ਇੱਕ ਸਾਥੀ ਦੀ ਵਾਰੀ ਰਹਿ ਗਈ, ਕਿਉਂਕਿ ਰਾਤ ਪੈ ਗਈ ਤੇ ਦਿਨੇ ਉਹ ਉਸ ਨੂੰ ਬੁਲਾਉਣ ਗਏ ਤਾਂ ਉਸ ਦੀ ਰਾਤ ਨੂੰ ਸੱਪ ਲੜ ਕੇ ਮੌਤ ਹੋ ਗਈ। ਤੇ ਜਦੋਂ ਬਾਬਾ ਜੀ ਗਏ ਤੇ ਉਹਨਾਂ ਨੇ ਉਹਨੂੰ ਦੇਖਿਆ ਤੇ ਉਹ ਮੰਜੇ ਤੇ ਪਿਆ ਸੀਗਾ ਤੇ ਪਾਸੇ ਆਸੇ ਲੋਕੀ ਰੋ ਰਹੇ ਸੀਗੇ ਤੇ ਉਸਨੇ ਜਾ ਕੇ ਉਸ ਨੂੰ ਉਠਾਇਆ ਕਿ ਚੱਲ ਮੋਹਨ, ਤੇਰੀ ਵਾਰੀ ਰਹਿੰਦੀ ਆ, ਤੂੰ ਵਾਰੀ ਦੇ। ਤੇ ਉਹ ਉੱਠ ਕੇ ਖੜ੍ਹਾ ਹੋ ਗਿਆ। ਤੇ ਇਸ ਗੱਲ ਤੋਂ ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਾ ਤਾਂ ਗੁਰੂ ਸਾਹਿਬ ਨੇ ਗੁੱਸਾ ਕੀਤਾ ਅਤੇ ਉਸ ਨੂੰ ਕਿਹਾ ਕਿ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਜਾਂ ਤਾਂ ਤੁਸੀਂ ਅਕਾਲ ਚਲਾਣਾ ਕਰ ਜਾਓ ਤੇ ਜਾਂ ਅਸੀਂ ਕਰ ਜਾਂਦੇ ਹਾਂ। ਤੇ ਬਾਬਾ ਜੀ ਨੇ ਸੱਤ ਬਚਨ ਕਹਿ ਕੇ ਆਪਣੇ ਉੱਤੇ ਚਾਦਰ ਲੈ ਕੇ ਤੇ ਸਰੋਵਰ ਦੇ ਕੰਢੇ ਤੇ ਪ੍ਰਾਣ ਤਿਆਗ ਦਿੱਤੇ। ਤੇ ਇਹ ਸਥਾਨ ਹਰਿਮੰਦਰ ਸਾਹਿਬ ਦੇ ਸਾਹਮਣੇ ਹੈ। ਤੇ ਬਾਬਾ ਜੀ ਦਾ, ਹਰਗੋਬਿੰਦ ਸਾਹਿਬ ਜੀ ਦਾ ਵਰ ਇਹ ਸੀ ਕਿ ਬਾਬਾ ਅਟੱਲ ਰਾਏ, ਤੇਰੇ ਉੱਚੇ ਮਹਿਲ ਮਨਾਰੇ ਹੋਣਗੇ। ਤੇ ਸਭ ਤੋਂ ਉੱਚੀ ਇਮਾਰਤ ਬਾਬਾ ਅਟੱਲ ਰਾਏ ਦੀ ਹੈ, ਜਿਸ ਤੋਂ ਸਾਰਾ ਅੰਮ੍ਰਿਤਸਰ ਦਿਖਦਾ ਹੈ ਤੇ ਬਹੁਤ ਵਧੀਆ ਲੱਗਦਾ ਉੱਤੋਂ ਜਦੋਂ ਆਪਾਂ ਜਾਂਦੇ ਹਾਂ ਤੇ ਹਰਿਮੰਦਰ ਸਾਹਿਬ ਦਾ ਦ੍ਰਿਸ਼ ਦੇਖ ਕੇ ਬਹੁਤ ਬਹੁਤ ਆਨੰਦ ਆਉਂਦਾ ਵਾ। ਤੇ ਸਾਰੇ ਜਾ ਕੇ ਦਰਸ਼ਨ ਕਰਿਆ ਕਰੋ, ਪਹਿਲਾਂ ਅਟੱਲ ਰਾਏ ਦੇ, ਫਿਰ ਹਰਿਮੰਦਰ ਸਾਹਿਬ ਜਾਇਆ ਕਰੋ। ਇਹ ਗੁਰੂ ਦੀ ਮਰਿਆਦਾ ਹੈ, ਗੁਰੂ ਦਾ ਇਹ ਬਚਨ ਹੈ ਕਿ ਪਹਿਲਾਂ ਅਟੱਲ ਰਾਏ ਦੇ ਦਰਸ਼ਨ ਕਰੋ, ਫਿਰ ਸਾਡੇ ਕੋਲੇ ਆਓ। ਤੇ ਇੱਕ ਆਪਾਂ ਨੂੰ ਬਜ਼ੁਰਗ ਮਾਤਾ ਮਿਲੀ ਜੋ ਕਿ ਉੱਪਰੋਂ ਥੱਲੇ ਆ ਰਹੀ ਸੀਗੀ। ਦੇਖੋ ਮਾਤਾ ਦਾ ਜਜ਼ਬਾ ਕਿ ਇੰਨਾ ਉੱਪਰ ਹੋਣ ਦੇ ਬਾਵਜੂਦ ਵੀ ਉਹ ਦਰਸ਼ਨ ਕਰਕੇ ਆਈ ਉੱਪਰੋਂ।